ਵੀ ਜਿਹੜੀ ਸਰਕਾਰ ਦਾ ਇੱਕ ਸਰਵੇ ਵੀ ਕਰਾਇਆ ਗਿਆ ਸਰਕਾਰ ਵੱਲੋਂ, ਉਸ ਸਰਵੇ ਦੇ ਵਿੱਚ ਵੀ ਲੋਕਾਂ ਨੇ ਬਹੁਤ ਪਿਆਰ ਭਰੋਸਾ ਜਤਾਇਆ ਆਪਣੇ ਇਸ ਦਾਸ ਦੇ ਉੱਤੇ। ਤਾਂ ਹੀ ਕਰਕੇ ਇਸ ਰੂਲਿੰਗ ਪਾਰਟੀ ਨੇ ਇਹਨਾਂ ਨੂੰ ਆਪਣਾ ਇਸ ਏਰੀਆ ਤੋਂ ਕੈਂਡੀਡੇਟ ਉਤਾਰਿਆ ਹੈ। ਇਹ ਵੀ ਬਹੁਤ ਵੱਡੀ ਉਪਲਬਧੀ ਹੁੰਦੀ ਹੈ। ਸੋ ਮੈਂ ਬੇਨਤੀ ਕਰਾਂਗਾ, ਜ਼ਿਆਦਾ ਸਮਾਂ ਨਹੀਂ ਲਵਾਂਗਾ ਤੁਹਾਡਾ, ਕੌਂਸਲਰ ਮਨਮੋਹਨ ਸਿੰਘ ਰਾਜੂ ਜੀ ਨੂੰ ਕਹਾਂਗਾ ਕਿ ਤੁਹਾਡੇ ਸਾਰਿਆਂ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਕੌਂਸਲਰ ਮਨਮੋਹਨ ਰਾਜੂ ਜੀ।
ਮੰਚ ਤੇ ਬਿਰਾਜਮਾਨ ਮੇਰੇ ਵੱਡੇ ਵੀਰ ਸਰਦਾਰ ਜੋਗਿੰਦਰ ਸਿੰਘ ਜੀ, ਸਤਪਾਲ ਸੋਹਲ ਜੀ, ਪਰਮਜੀਤ ਜੀ, ਸੈਣੀ ਜੀ, ਅਸ਼ੋਕ ਜੀ, ਸੰਜੀਵ ਰਾਣਾ ਜੀ, ਚਾਵਲਾ ਜੀ, ਕਮਲ ਗਰੋਵਰ ਜੀ ਔਰ ਮੇਰੇ ਸਾਹਮਣੇ ਬੈਠੇ ਮੇਰੀ ਮਾਤਾ ਦੇ ਸਮਾਨ ਕਮਲਾ ਸ਼ਰਮਾ ਜੀ ਔਰ ਜਿੰਨੇ ਵੀ ਅੱਜ ਦੀ ਇਸ ਮੀਟਿੰਗ ਦੇ ਵਿੱਚ ਕਮਲ ਵਿਹਾਰ ਤੋਂ ਜਿੰਨੇ ਵੀ ਲੋਕ ਅੱਜ ਸ਼ਾਮਲ ਹੋਏ ਨੇ, ਮੈਂ ਸਾਰਿਆਂ ਨੂੰ ਬਾਈ ਨੇਮ ਚੰਗੀ ਤਰ੍ਹਾਂ ਜਾਣਦਾ ਹਾਂ। ਭਾਵੇਂ ਨਿਤਿਨ ਵਾਲੀਆ ਦੀ ਗੱਲ ਕਰ ਲਈਏ, ਭਾਵੇਂ ਜੈਨ ਸਾਹਿਬ ਦੀ ਗੱਲ ਕਰ ਲਈਏ, ਭਾਵੇਂ ਸੋਨੂ ਜੀ ਦੀ ਗੱਲ ਕਰ ਲਈਏ, ਭਾਵੇਂ ਸੋਹਣ ਲਾਲ ਜੀ ਦੀ ਗੱਲ ਕਰ ਲਈਏ, ਭਾਵੇਂ ਓਮ ਪ੍ਰਕਾਸ਼ ਜੀ ਦੀ ਗੱਲ ਕਰ ਲਈਏ, ਭਾਵੇਂ ਗੋਪਾਲ ਸ਼ਰਮਾ ਜੀ ਦੀ ਗੱਲ ਕਰ ਲਈਏ, ਭਾਵੇਂ ਖਜ਼ਾਨ ਸਿੰਘ ਜੀ ਬੈਠੇ ਉਹਨਾਂ ਦੀ ਗੱਲ ਕਰ ਲਈਏ, ਸਾਰੇ ਹੀ ਜਿੰਨੇ ਵੀ ਵਿਅਕਤੀ ਬੈਠੇ ਨੇ, ਮੈਂ ਸਾਰਿਆਂ ਨੂੰ ਬਾਈ ਨੇਮ, ਬੱਬੋ ਆਂਟੀ ਵੀ ਬੈਠੀ ਹੈ, ਮਧੂ ਭੈਣ ਜੀ ਵੀ ਬੈਠੇ ਹੈ, ਸਾਰੇ ਹੀ ਬਾਈ ਨੇਮ ਮੈਂ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਉਸ ਦਾ ਕਾਰਨ ਇਹ ਹੈ ਕਿ ਮੈਂ ਪਿਛਲੇ 20 ਸਾਲ ਤੋਂ ਇਸ ਇਲਾਕੇ ਦੇ ਨਾਲ ਬਰਾਬਰ ਜੁੜਿਆ ਹੋਇਆ ਹਾਂ। ਸਾਥੀਓ, ਅੱਜ ਮੇਰੀ ਆਮ ਆਦਮੀ ਪਾਰਟੀ ਨੇ ਮੈਨੂੰ ਕੌਂਸਲਰ ਦੀ ਟਿਕਟ ਦੇ ਕੇ ਮੈਦਾਨ ਦੇ ਵਿੱਚ ਉਤਾਰਿਆ ਹੈ। ਵੋਟ ਤੁਸੀਂ ਪਾਣੀ ਹੈ 21 ਤਰੀਕ ਨੂੰ, ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ ਕਿ ਤੁਹਾਨੂੰ ਕਿਹੜਾ ਨੁਮਾਇੰਦਾ ਚਾਹੀਦਾ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ, ਇਸ ਹਲਕੇ ਤੋਂ ਵਿਧਾਇਕ ਆਮ ਆਦਮੀ ਪਾਰਟੀ ਦੇ ਸ਼੍ਰੀ ਰਮਨ ਜੀ, ਅਗਰ ਕੌਂਸਲਰ ਵੀ ਆਮ ਆਦਮੀ ਪਾਰਟੀ ਦਾ ਬਣ ਜਾਵੇ ਤਾਂ ਡਬਲ ਇੰਜਨ ਦੀ ਸਰਕਾਰ ਬਣ ਜਾਂਦੀ ਹੈ, ਜਿਹੜੀ ਕੰਮਾਂ ਦੀ ਗਤੀ ਬਹੁਤ ਰਫ਼ਤਾਰ ਫੜਦੀ ਹੈ।
ਆਪਣੇ ਵੋਟ ਦਾ ਇਸਤੇਮਾਲ ਕਰਨ ਤੋਂ ਪਹਿਲਾਂ ਪਾਰਟੀ ਦਾ ਥੋੜਾ ਜਿਹਾ ਪਾਰਟੀ ਨਾਲ ਕੰਪੈਰੀਜ਼ਨ ਔਰ ਉਮੀਦਵਾਰ ਦਾ ਉਮੀਦਵਾਰ ਨਾਲ ਜ਼ਿਆਦਾ ਕੰਪੈਰੀਜ਼ਨ ਕਰਨਾ ਪਏਗਾ, ਕਿਉਂਕਿ ਇਹ ਜਿਹੜੀ ਇਲੈਕਸ਼ਨ, ਪਾਰਟੀ ਦਾ ਸਿੰਬਲ ਜ਼ਰੂਰ ਮਿਲਿਆ, ਲੇਕਿਨ ਜਿਹੜੀ ਇਹ ਇਲੈਕਸ਼ਨ ਹੈ, ਇਹ ਉਮੀਦਵਾਰ ਦੇ ਆਪਣੇ ਅਕਸ ਦੇ ਉੱਤੇ ਡਿਪੈਂਡ ਕਰਦੀ ਹੈ। ਜੇ ਗੱਲ ਕਰੀਏ ਅਸੀਂ ਆਪਣੀ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਪਿਛਲੇ ਢਾਈਆਂ ਸਾਲਾਂ ਦੇ ਵਿੱਚ ਜੋ ਗਰੰਟੀਆਂ ਕੀਤੀਆਂ ਸਨ ਤੁਹਾਡੇ ਨਾਲ, ਇੱਕ ਗਰੰਟੀ ਨੂੰ ਛੱਡ ਕੇ ਬਾਕੀ ਸਾਰੀਆਂ ਗਰੰਟੀਆਂ ਮੁਕੰਮਲ ਕਰ ਦਿੱਤੀਆਂ ਢਾਈਆਂ ਸਾਲਾਂ ਦੇ ਅੰਦਰ। ਮੈਂ 35 ਸਾਲ ਕਾਂਗਰਸ ਪਾਰਟੀ ਦੀ ਸੇਵਾ ਕੀਤੀ। 35 ਸਾਲ ਬੀਤਣ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਨੂੰ ਅਲਵਿਦਾ ਕੀਤਾ, ਕਿਉਂਕਿ ਮੈਨੂੰ ਵੀ ਜਿਹੜਾ ਪੰਜਾਬ ਦਾ ਫਿਊਚਰ ਆਮ ਆਦਮੀ ਪਾਰਟੀ ਦੇ ਹੱਥਾਂ ਵਿੱਚ ਨਜ਼ਰ ਆ ਰਿਹਾ ਹੈ। 300 ਯੂਨਿਟ ਪਰ ਮਹੀਨੇ ਦੇ ਮਾਫ ਕਰਨਾ ਬੜੀ ਵੱਡੀ ਗੱਲ ਸੀ। ਮਲਟੀਪਲਾਈ ਕਰੀਏ, ਤਕਰੀਬਨ 2500 ਤੋਂ 3000 ਰੁਪਇਆ ਪਰ ਮੰਥ ਹਰੇਕ ਬੰਦੇ ਦਾ ਬਚਣਾ ਸ਼ੁਰੂ ਹੋ ਗਿਆ। ਅੱਜ ਤੱਕ ਕਾਂਗਰਸ ਪਾਰਟੀ ਵੀ ਰਹੀ ਪੰਜਾਬ ਦੇ ਵਿੱਚ, ਬੀਜੇਪੀ ਅਕਾਲੀ ਦਲ ਦੀ ਵੀ ਪਾਰਟੀ ਰਹੀ, ਲੇਕਿਨ ਉਹ ਇਹ ਕੰਮ ਨਹੀਂ ਕਰ ਸਕੇ। ਜੇ ਗੱਲ ਕਰੀਏ, 1500 ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਕੀਤੀ ਸੀ ਆਮ ਆਦਮੀ ਪਾਰਟੀ ਨੇ, ਅੱਜ ਪੰਜਾਬ ਦੇ ਵਿੱਚ 827 ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਆ। ਜੇ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਤਾਂ ਉਹਨਾਂ ਦਾ ਕੰਮ ਬੜੀ ਤੇਜ਼ੀ ਨਾਲ ਸ਼ੁਰੂ ਹੋ ਚੁੱਕਿਆ। ਬਜ਼ੁਰਗਾਂ ਦੇ ਵਾਸਤੇ, ਬੀਬੀਆਂ ਭੈਣਾਂ ਦੇ ਵਾਸਤੇ ਜਿਹੜੀ ਬੱਸ ਦੀ ਯਾਤਰਾ ਉਹ ਮੁਫਤ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਨੇ ਜਿੰਨੇ ਵੀ ਕੰਮ ਕੀਤੇ, ਸਾਰੇ ਲੋਕਾਂ ਦੇ ਹਿੱਤ ਦੇ ਕੰਮ ਕੀਤੇ। ਦੂਜੇ ਪਾਸੇ ਜੇ ਉਮੀਦਵਾਰ ਦੀ ਗੱਲ ਕਰੀਏ, ਇੱਕ ਪਾਸੇ ਤੁਹਾਡੇ ਕੋਲ ਉਹ ਉਮੀਦਵਾਰ ਜਿਹੜਾ ਤਜਰਬੇਕਾਰ ਉਮੀਦਵਾਰ, ਤੁਹਾਡੇ ਵਿੱਚ ਵੀ ਚੰਗੀ ਤਰ੍ਹਾਂ ਗੱਲ ਕਰ ਸਕਦਾ, ਹਾਊਸ ਦੇ ਵਿੱਚ ਵੀ ਜਾ ਕੇ ਚੰਗੀ ਤਰ੍ਹਾਂ ਗੱਲ ਕਰੇਗਾ। ਸਾਥੀਓ, ਇੱਕ ਗੱਲ ਤੁਹਾਨੂੰ ਮੈਂ ਦੱਸ ਦੇਵਾਂ ਕਿ ਜਿੰਨੀ ਵੀ ਮੁਹੱਲੇ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ, ਭਾਵੇਂ ਸੜਕਾਂ ਦੀ ਗੱਲ ਕਰ ਲਈਏ, ਭਾਵੇਂ ਸੀਵਰੇਜ ਵਾਲੇ ਪਾਈਪਾਂ ਦੀ ਗੱਲ ਕਰ ਲਈਏ, ਪੀਣ ਵਾਲੇ ਪਾਣੀ ਦੀ ਗੱਲ ਕਰ ਲਈਏ, ਸਟਰੀਟ ਲਾਈਟ ਦੀ ਗੱਲ ਕਰ ਲਈਏ, ਇਹ ਸਾਰੀਆਂ ਗੱਲਾਂ ਤਾਂ ਹੁੰਦੀਆਂ ਜੇ ਤੁਹਾਡਾ ਨੁਮਾਇੰਦਾ ਚੰਗਾ ਬੁਲਾਰਾ ਹੋਵੇ, ਹਾਊਸ ਦੇ ਵਿੱਚ ਜਾ ਕੇ ਅਫਸਰਾਂ ਨੂੰ ਕਨਵਿੰਸ ਕਰਾਵੇ ਕਿ ਮੇਰੇ ਇਲਾਕੇ ਦੇ ਵਿੱਚ ਇਹ ਸੜਕ ਬਣਨ ਵਾਲੀ ਹੈ, ਇਹ ਸੀਵਰੇਜ ਪੈਣ ਵਾਲਾ ਵੇ, ਕਿਉਂਕਿ ਇੱਥੇ 200 ਅਫਸਰ ਸਾਹਿਬਾਨ ਬੈਠੇ ਨੇ, 85 ਕੌਂਸਲਰਾਂ ਨੇ ਬਹਿਣਾ ਵੇ, ਉਹ ਨੁਮਾਇੰਦਾ ਤੁਹਾਡੇ ਕੰਮ ਕਰਾਏਗਾ ਜਿਹੜਾ ਹਾਊਸ ਦੇ ਵਿੱਚ ਤੁਹਾਡੀ ਆਵਾਜ਼ ਬਣ ਕੇ, ਤੁਹਾਡੇ ਕੰਮਾਂ ਦੀ ਆਵਾਜ਼ ਬਣ ਕੇ ਉੱਥੇ ਤੁਹਾਡੀ ਆਵਾਜ਼ ਨੂੰ ਬੁਲੰਦ ਕਰੇਗਾ। ਤੁਹਾਡਾ ਇਹ ਦਾਸ ਇਹ ਕੰਮ ਕਰਨਾ ਚੰਗੀ ਤਰ੍ਹਾਂ ਜਾਣਦਾ ਹੈ। ਪਿਛਲੇ 5 ਸਾਲ ਮੈਂ ਕੌਂਸਲਰ ਰਿਹਾ ਵਾਰਡ ਨੰਬਰ 16 ਦੇ ਵਿੱਚ। ਮੈਂ ਜੋ ਕੰਮ ਕੀਤੇ, ਮੇਰੇ ਕੰਮ ਬੋਲਦੇ ਆ। ਮੇਰੇ ਵਾਰਡ ਦੇ ਵਿੱਚ ਇੱਕ ਵੀ ਕੰਮ ਪੈਂਡਿੰਗ ਨਹੀਂ ਰਿਹਾ ਜਿਹੜਾ ਮੇਰੇ ਕਰਨ ਵਾਲਾ ਹੋਵੇ। ਮੈਂ ਥਾਂ ਥਾਂ ਆਪਣੇ ਕੰਮਾਂ ਦੇ ਪੋਸਟਰ ਲਾਤੇ। 900 ਦੇ ਕਰੀਬ ਮੈਂ ਲੋਕਾਂ ਨੂੰ ਪੈਨਸ਼ਨਾਂ ਲਵਾ ਕੇ ਦਿੱਤੀਆਂ, 500 ਦੇ ਕਰੀਬ ਨੀਲੇ ਕਾਰਡ ਬਣਾ ਕੇ ਦਿੱਤੇ, 400 ਦੇ ਕਰੀਬ ਜਨਮ ਅਤੇ ਮੌਤ ਦੇ ਸਰਟੀਫਿਕੇਟ ਘਰ ਬੈਠੇ ਬਣਵਾ ਕੇ ਦਿੱਤੇ। ਜੇ ਗੱਲ ਕਰ ਲਵਾਂ, ਪੰਜ ਪਾਣੀ ਵਾਲੇ ਟਿਊਬਵੈੱਲ 5 ਸਾਲਾਂ ਦੇ ਦੌਰਾਨ ਮੈਂ ਆਪਣੇ ਏਰੀਏ ਦੇ ਵਿੱਚ ਲਵਾਏ। ਚਾਰ ਬਿਜਲੀ ਦੇ ਟਰਾਂਸਫਾਰਮਰ ਨਵੇਂ ਮੈਂ ਰਖਾਏ। ਹੋਰ ਤੇ ਹੋਰ ਨਸ਼ਿਆਂ ਦੇ ਖਿਲਾਫ ਇੱਕ ਅਸੀਂ ਮੁਹਿੰਮ ਛੇੜੀ ਹੈ, ਇੱਕ ਅਸੀਂ ਸੰਸਥਾ ਬਣਾਈ ਹੈ, ਜਿਸ ਦਾ ਨਾਮ ਰੱਖਿਆ ਹੈ ਜੈ ਭਾਰਤ Anti Narcotic and Anti Corruption Cell। ਉਸ ਦੇ ਵਿੱਚ 3 ਮਹੀਨਿਆਂ ਦੇ ਅੰਦਰ ਸਾਡੇ ਨਾਲ 600 ਤੋਂ ਉੱਤੇ ਮੈਂਬਰ ਸਾਡੇ ਜੁਆਇਨ ਕਰ ਚੁੱਕੇ ਨੇ। ਅੱਜ ਨਸ਼ਿਆਂ ਨੂੰ ਰੋਕਣ ਦੀ ਲੋੜ ਹੈ। ਅੱਜ ਨਸ਼ੇ ਸਾਡੇ ਨੌਜਵਾਨਾਂ ਦਾ ਭਵਿੱਖ ਖਰਾਬ ਕਰ ਰਹੇ ਨੇ। ਜੇ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਅਸੀਂ ਬਣਾਈਆਂ, ਸਾਡੇ ਵੱਲ ਦੇਖ ਕੇ ਹੋਰ ਵੀ ਭਰਾ ਇਹੋ ਜਿਹੀਆਂ ਸੰਸਥਾਵਾਂ ਬਣਾਉਣਗੇ, ਤਾਂ ਮੈਂ ਸਮਝਦਾ ਅਸੀਂ ਜਲਦੀ ਹੀ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਚਲਦਾ ਕਰ ਦੇਵਾਂਗੇ। ਸਾਥੀਓ, ਮੇਰਾ ਜਿਹੜਾ ਰਿਪੋਰਟ ਕਾਰਡ ਹੈ ਕੰਮਾਂ ਦਾ ਪਿਛਲੇ 5 ਸਾਲਾਂ ਦਾ, ਉਹ ਤੁਹਾਡੇ ਸਾਹਮਣੇ ਹੈ, ਬੋਲਦਾ ਪਿਆ ਵੇ। ਅੱਜ ਤੁਹਾਨੂੰ ਇਹੋ ਜਿਹੇ ਨੁਮਾਇੰਦੇ ਦੀ ਲੋੜ ਹੈ। ਮੈਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜਦੋਂ ਟਿਊਬਵੈੱਲ ਇੱਥੇ ਪਾਣੀ ਦਾ ਖਰਾਬ ਹੋਇਆ, ਲੋਕਾਂ ਨੂੰ ਭਾਰੀ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਮੇਰਾ ਵਾਰਡ, ਇਹ ਤੁਹਾਡਾ ਕਮਲ ਵਿਹਾਰ ਮੇਰੇ ਵਾਰਡ ਦਾ ਹਿੱਸਾ ਨਹੀਂ ਸੀ, ਲੇਕਿਨ ਤੁਸੀਂ ਮੈਨੂੰ ਫੋਨ ਕੀਤਾ, ਮੇਰੇ ਜਿਹੜੇ ਆਪਣੇ ਪਰਸਨਲ ਤਿੰਨ ਟੈਂਕਰ ਹੈ, ਮੈਂ ਤੁਰੰਤ ਪਾਣੀ ਵਾਸਤੇ ਤੁਹਾਡੇ ਗਲੀ ਗਲੀ ਵਿੱਚ ਪਾਣੀ ਪਹੁੰਚਾਉਣ ਦੇ ਵਾਸਤੇ ਮੈਂ ਆਪ ਖੁਦ ਲੈ ਕੇ ਆਇਆ। ਮੇਰਾ ਇਹ ਹਿੱਸਾ ਨਹੀਂ ਸੀ। ਅੱਜ ਉਹ ਨੁਮਾਇੰਦਾ ਚਾਹੀਦਾ ਵੇ ਤੁਹਾਨੂੰ ਜਿਹੜੀ ਤੁਹਾਡੇ ਦੁੱਖ ਤਕਲੀਫ ਨੂੰ ਸਮਝੇ। ਮੈਂ ਤੁਹਾਡੇ ਨਾਲ ਇਸ ਪਵਿੱਤਰ ਮੰਚ ਤੋਂ ਇਹ ਵਾਅਦਾ ਕਰਦਾ, ਆਉਣ ਵਾਲੀਆਂ ਗਰਮੀਆਂ ਤੋਂ ਪਹਿਲੋਂ ਪਹਿਲੋਂ ਤੁਹਾਡੇ ਇਲਾਕੇ ਦੇ ਵਿੱਚ ਇੱਕ ਨਵਾਂ ਪਾਣੀ ਵਾਲਾ ਟਿਊਬਵੈੱਲ ਲਵਾ ਕੇ ਦੇਵਾਂਗਾ।
ਔਰ ਜਿੰਨੇ ਸੀਵਰੇਜ ਦਾ ਮੰਦਾ ਹਾਲ ਹੈ, ਅੱਜ ਉਹ ਵੀ ਮੈਂ ਦੇਖ ਕੇ ਹੈਰਾਨ ਹੈ, ਥਾਂ ਥਾਂ ਸੀਵਰੇਜ ਭਰਿਆ ਪਿਆ ਵੇ। ਮੈਨੂੰ ਕਈਆਂ ਲੋਕਾਂ ਨੇ ਇਸ ਗੱਲ ਦੀ ਸ਼ਿਕਾਇਤ ਵੀ ਕੀਤੀ। ਮੈਂ ਕਿਹਾ ਵੀ ਮੇਰੀ ਤਾਂ ਜ਼ਿੰਮੇਵਾਰੀ ਨਹੀਂ ਬਣਦੀ ਸੀ ਸੀਵਰੇਜ ਸਾਫ਼ ਕਰਾਉਣ ਦੀ, ਮੇਰੇ ਕੋਲ ਇਲਾਕਾ ਨਹੀਂ ਸੀ। ਹੁਣ ਮੇਰੀ ਜ਼ਿੰਮੇਵਾਰੀ ਜ਼ਰੂਰ ਬਣ ਗਈ ਹੈ। ਕੱਲ੍ਹ ਸਵੇਰ ਤੋਂ ਹੀ ਚਾਰ ਬੰਦੇ ਇਲਾਕੇ ਦੇ ਵਿੱਚ ਆਉਣਗੇ, ਜਿੱਥੇ ਜਿੱਥੇ ਵੀ ਸੀਵਰੇਜ ਦੀਆਂ ਹੋਦੀਆਂ ਜਾਂ ਸੀਵਰੇਜ ਰੁਕੇ ਪਏ ਆ ਜਾਂ ਥੋੜ੍ਹੀ ਬਹੁਤੀ ਜੋ ਗਾਰ ਕੱਢਣ ਪਈ ਹੈ ਸੀਵਰੇਜ ਤੋਂ, ਉਹ ਕੰਮ ਵੀ ਕੱਲ੍ਹ ਨੂੰ ਮੈਂ ਸ਼ੁਰੂ ਕਰਵਾ ਰਿਹਾ। ਤੁਸੀਂ ਵਿਸ਼ਵਾਸ ਰੱਖੋ, ਗੱਲਾਂ ਬਹੁਤ ਹੈ ਕਰਨ ਨੂੰ, ਜਿੰਨੀਆਂ ਮਰਜ਼ੀ ਕਰ ਲਈਏ, ਕਿਉਂਕਿ ਅੱਗੇ ਵੀ ਮੀਟਿੰਗ ਰੱਖੀ ਹੋਈ ਹੈ 6 ਵਜੇ ਦੀ, ਉੱਥੇ ਵੀ ਪਹੁੰਚਣਾ ਹੈ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ 21 ਤਰੀਕ ਵਾਲੇ ਦਿਨ, ਇੱਕ ਦਿਨ ਸਿਰਫ ਤੁਸੀਂ ਝਾੜੂ ਦਾ ਨਿਸ਼ਾਨ ਦੱਬ ਕੇ ਆਪਣੇ ਇਸ ਵੀਰ ਨੂੰ ਕਾਮਯਾਬ ਬਣਾ ਕੇ ਹਾਊਸ ਦੇ ਵਿੱਚ ਭੇਜ ਦਿਓ। ਤੁਹਾਡੀ ਕੋਈ ਵੀ ਮੁੱਢਲੀ ਲੋੜ ਹੋਏਗੀ, ਜੋ ਤੁਹਾਡੇ ਫੰਡਾਮੈਂਟਲ ਰਾਈਟਸ ਬਣਦੇ ਤੁਹਾਨੂੰ ਮਿਲਣੇ ਚਾਹੀਦੇ ਆ, ਉਹ ਤੁਹਾਡੇ ਮੈਂ ਉੱਥੇ ਜਾ ਕੇ ਸਾਰੇ ਦੇ ਸਾਰੇ ਪੂਰੇ ਪੂਰੇ ਕਰਾਵਾਂ। ਸੋ ਸਾਥੀਓ, ਮੈਂ ਤੁਹਾਡੇ ਕੋਲੋਂ ਇਹੀ ਵਿਸ਼ਵਾਸ ਰੱਖਦਾ ਕਿ 21 ਤਰੀਕ ਵਾਲੇ ਦਿਨ ਤੁਸੀਂ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਕੇ ਝਾੜੂ ਦਾ ਬਟਨ ਦਬਾ ਕੇ ਆਪਣੇ ਇਸ ਵੀਰ ਨੂੰ ਹਾਊਸ ਦੇ ਵਿੱਚ ਭੇਜੋਗੇ। ਇੱਕ ਦਿਨ ਤੁਹਾਡਾ ਤੇ 5 ਸਾਲ ਮੈਂ ਤੁਹਾਡੇ ਲਈ ਸੇਵਾ ਲਈ ਹਮੇਸ਼ਾ ਲਈ ਅਰਪਿਤ ਰਵਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਰਾਜੂ ਪ੍ਰਧਾਨ ਜਿੰਦਾਬਾਦ! ਰਾਜੂ ਪ੍ਰਧਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਇੱਕ ਗੱਲ ਮੈਂ ਕਰਨੀ ਭੁੱਲ ਗਿਆ ਕਿ ਪਿੱਛੇ ਜਿਹੜਾ ਟਰਾਂਸਫਾਰਮਰ ਦਾ ਝਗੜਾ ਸੀ, ਇਹ ਵੀ ਕੱਲ੍ਹ ਅਸੀਂ ਬੜੇ ਜ਼ੋਰ ਦੇ ਨਾਲ ਉੱਪਰੋਂ ਐਸਈ ਸਾਹਿਬ ਨੂੰ ਕਹਿ ਕੇ, ਐਮਐਲਏ ਸਾਹਿਬ ਨੇ ਫੋਨ ਕਰਕੇ ਅਸੀਂ ਤੁਹਾਡੇ ਮੁਹੱਲੇ 'ਚ ਨਵਾਂ ਟਰਾਂਸਫਾਰਮਰ ਰਖਾ ਦਿੱਤਾ ਬਿਜਲੀ ਦਾ। ਉਹ ਸਮੱਸਿਆ ਤੁਹਾਡੀ ਜਿਹੜੀ ਬਿਜਲੀ ਦੀ ਵੋਲਟੇਜ ਘਟਦੀ ਵਧਦੀ ਸੀ, ਉਹ ਸਮੱਸਿਆ ਹੁਣ ਤੁਹਾਨੂੰ ਗਰਮੀਆਂ 'ਚ ਨਹੀਂ ਆਏਗੀ। ਤੇ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਵਾ ਤੁਹਾਨੂੰ, ਉਹ ਮੈਂ ਸਮਝਦਾ ਬਹੁਤ ਜ਼ਿਆਦਾ ਸਮੱਸਿਆ, ਉਹਦਾ ਵੀ ਹੱਲ ਮੈਂ 6 ਮਹੀਨੇ ਦੇ ਅੰਦਰ ਅੰਦਰ ਅਗਲੀਆਂ ਗਰਮੀਆਂ ਤੋਂ ਪਹਿਲੋਂ ਪਹਿਲੋਂ ਤੁਹਾਨੂੰ ਨਵਾਂ ਟਿਊਬਵੈੱਲ ਲਵਾ ਕੇ ਤੁਹਾਨੂੰ ਉਹ ਜਿਹੜੀ ਸਮੱਸਿਆ ਤੋਂ ਦੂਰ ਕਰ ਦਿੱਤਾ ਜਾਏਗਾ। ਉਹ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਤੋ ਜੀ, ਇਹ ਸਨ ਵਾਰਡ ਨੰਬਰ 20 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਕਸ ਕੌਂਸਲਰ ਮਨਮੋਹਨ ਸਿੰਘ ਰਾਜੂ ਜੀ, ਜਿਹੜੇ ਆਪਣੇ ਵਿਚਾਰ ਦੇ ਰਹੇ ਸਨ। ਤੇ ਮੈਨੂੰ ਦਿਓ ਇਜਾਜ਼ਤ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।